ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਅੱਜ ਆਪਾਂ ਇਸ ਪਾਵਨ ਪਵਿੱਤਰ ਸ਼ਬਦ ਦਾ ਉਚਾਰਨ ਸਿੱਖਣਾ ਹੈ ਜੋ ਬਾਰਾਂ ਸੌ ਦੋ ਅੰਗ ਤੋਂ ਸ਼ੁਰੂ ਹੁੰਦਾ ਹੈ, ਸਾਰਗ ਰਾਗ ਦੇ ਵਿੱਚ ਚੌਥੇ ਪਾਤਸ਼ਾਹ ਮਹਾਰਾਜ ਜੀ ਦਾ। ਸਾਰਗ ਮਹੱਲਾ ਚੌਥਾ, ਜਪ ਮਨ, ਇੱਥੇ ਰੁਕਣਾ, ਇੱਥੇ ਵਿਸਰਾਮ ਹੈ। ਜਪ ਮਨ ਸ੍ਰੀ ਰਾਮ ਰਾਮ ਰਮਤ ਰਾਮ, ਸਤ ਸਤ ਰਾਮ, ਬੋਲੋ ਭਈਆ ਸਦ ਰਾਮ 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 ਰਵ ਰਹਿਆ ਸਰਬੱਗੇ। ਹੁਣ ਇਸ ਦਾ ਜਿਹੜਾ ਵਿਸਰਾਮ ਹੈ, ਬੋਲੋ ਭਈਆ ਸਦ ਰਾਮ ਰਾਮ, ਇੱਥੇ ਦੂਜੇ ਰਾਮ ਤੇ ਆਣ ਕੇ ਰੁਕਣਾ ਹੈ, ਇੱਥੇ ਵਿਸਰਾਮ ਹੈ। ਰਾਮ ਰਵ ਰਹਿਆ ਸਰਬੱਗੇ, ਸਰਬੱਗੇ ਪਾਠ ਸੰਗਤ ਜੀ ਇਹ ਕਸ ਕੇ ਉਚਾਰਨ ਕਰਨਾ, ਸਰਬੱਗੇ। ਇੱਥੇ ਸੱਸੇ ਬੱਬੇ ਦੇ ਉੱਤੇ ਅਧਿਕ ਲਾ ਕੇ ਸਰਬੱਗੇ ਰਹਾਉ। ਰਾਮ ਆਪੇ ਆਪ ਆਪੇ ਸਭ ਕਰਤਾ, ਰਾਮ ਆਪੇ ਆਪ ਆਪ ਸਭਤ ਜੱਗੇ। ਹੁਣ ਇਸ ਪੰਕਤੀ ਦਾ ਜਿਹੜਾ ਵਿਸਰਾਮ ਹੈ ਸੰਗਤ ਜੀ, ਆਰਾਮ ਆਪੇ ਆਪ ਆਪੇ ਸਭ ਕਰਤਾ, ਕਰਤਾ ਤੇ ਵਿਸਰਾਮ ਲਾਉਣਾ ਹੈ। ਰਾਮ ਆਪੇ ਆਪ ਆਪ ਸਬਤ ਜਗੇ, ਜਗੇ ਪਾਠ ਜਿਹੜਾ ਇਹ ਪੋਲਾ, ਜੱਗੇ ਨਹੀਂ ਕਹਿਣਾ, ਜਗੇ, ਸਬਤ ਜਗੇ, ਇਸ ਤਰ੍ਹਾਂ ਉਚਾਰਨ ਕਰਨਾ। ਜਿਸ ਆਪ ਕਿਰਪਾ ਕਰੇ ਮੇਰਾ ਰਾਮ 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 ਰਾਏ, ਜਿਸ ਆਪ ਕਿਰਪਾ ਕਰੇ ਮੇਰਾ ਰਾਮ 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 ਰਾਏ, ਇੱਥੇ ਅਣਗ ਰੁਕਣਾ, ਇੱਥੇ ਵਿਸਰਾਮ ਹੈ, ਕਿਉਂਕਿ ਇਹ ਪੰਕਤੀਆਂ ਸੰਗਤ ਜੀ ਲੰਮੀਆਂ, ਇਸ ਕਰਕੇ ਜਿਹੜਾ ਵਿਸਰਾਮ ਇਸ ਦਾ ਇੱਥੇ ਲੱਗੇਗਾ। ਜਿਹੜੀ ਇਸ ਦੀ ਜਮਕੀ ਹੈ ਉਹ ਕਰੇ ਤੇ ਹੈ। ਜਿਸ ਆਪ ਕਿਰਪਾ ਕਰੇ ਮੇਰਾ ਰਾਮ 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 ਰਾਏ, ਸੋ ਜਨ ਰਾਮ ਨਾਮ ਲਿਵ ਲਾਗੇ। ਰਾਮ ਨਾਮ ਕੀ ਉਪਮਾ ਦੇਖੋ ਹਰ ਸੰਤੋ, ਸੋ ਭਗਤ ਜਨਾ ਕੀ ਪਤ ਰਾਖੈ ਵਿੱਚ ਕਲਯੁਗ ਅੱਗੇ। ਹੁਣ ਅੱਗੇ ਜਿਹੜਾ ਪਾਠ ਹੈ ਇਹ ਕੱਸ ਕੇ ਬੋਲਣਾ, ਅਗੇ ਨਹੀਂ ਕਹਿਣਾ, ਅੱਗੇ ਮਤਲਬ ਕੱਸ ਕੇ ਅਧਕ ਲਾ ਕੇ ਉਚਾਰਨ ਕਰਨਾ। ਜਿਹੜਾ ਇਸ ਦਾ ਵਿਸਰਾਮ ਹੈ ਸੰਤੋ ਤੇ ਲਾਉਣਾ। ਰਾਮ ਨਾਮ ਕੀ ਉਪਮਾ ਦੇਖੋ ਹਰ ਸੰਤੋ, ਜੋ ਭਗਤ ਜਨਾ ਕੀ ਪਤ ਰਾਖੈ ਵਿੱਚ ਕਲਯੁਗ ਅੱਗੇ। ਜਨ ਨਾਨਕ ਕਾ ਅੰਗ ਕੀਆ ਮੇਰੇ ਰਾਮ ਰਾਏ, ਦੁਸ਼ਮਣ ਦੂਖ ਗਏ ਸਭ ਭੱਗੇ। ਭੱਗੇ ਪਾਠ ਕੱਸ ਕੇ ਹੈ, ਭਗੇ ਨਹੀਂ ਕਹਿਣਾ, ਭੱਗੇ। ਜਨ ਨਾਨਕ ਕਾ ਅੰਗ ਕੀਆ ਮੇਰੇ ਰਾਮ ਰਾਏ, ਇੱਥੇ ਆਣ ਕੇ ਰੁਕਣਾ। ਦੁਸ਼ਮਣ ਦੂਖ ਗਏ ਸਭ ਭੱਗੇ, ਭੱਗੇ ਦਾ ਮਤਲਬ ਭੱਜ ਕੇ ਦੌੜ ਗਏ, ਕੱਸ ਕੇ ਉਚਾਰਨ ਕਰਨਾ। ਸੋ ਸੰਗਤ ਜੀ, ਆਪ ਜੀ ਨੇ ਇਸ ਪਾਵਨ ਪਵਿੱਤਰ ਸ਼ਬਦ ਦਾ ਉਚਾਰਨ ਸਰਵਣ ਕੀਤਾ ਹੈ। ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ।
ਇਸੇ ਚੈਨਲ ਤੇ ਗੁਰਬਾਣੀ ਦੀ ਲੜੀਵਾਰ ਸੰਥਿਆ ਰਾਤ ਨੂੰ ਸਾਢੇ ਸੱਤ ਵਜੇ ਚੱਲਦੀ ਹੈ। ਜਿੰਨੀ ਵੀ ਸੰਥਿਆ ਅਸੀਂ ਕਰਾ ਚੁੱਕੇ ਹਾਂ, ਸਾਰੀ ਇਸੇ ਚੈਨਲ ਦੀ ਪਲੇਲਿਸਟ ਦੇ ਵਿੱਚ ਪਈ ਹੋਈ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।